A B P ਸਾਂਝਾ ਤੁਹਾਨੂੰ ਰੱਖੇ ਅੱਗੇ।
ਜਿਹੜੇ ਸੰਗਦਿਲੀ ਮਹਿਸੂਸ ਕਰ ਰਹੇ ਨੇ ਅੱਜ ਕਿ ਪੰਜਾਬ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਹੈ, ਧਰਨੇ ਲਾਏ ਜਾ ਰਹੇ ਨੇ। ਦੋ ਹਜ਼ਾਰ ਨੌਂ ਵਿੱਚ ਪੰਜਾਬ ਦੀ ਸਰਕਾਰ ਨੇ ਹਾਈ ਕੋਰਟ ਵਿੱਚ ਐਫੀਡੇਵਿਟ ਦਿੱਤਾ ਕਿ ਸਤਾਹਠ ਪਰਸੈਂਟ punjab ਦਾ ਰੂਰਲ ਹਾਊਸਹੋਲਡ ਦਾ ਇੱਕ ਬੱਚਾ ਨਸ਼ਿਆਂ ਦਾ ਸ਼ਿਕਾਰ ਹੋ ਕੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਾ ਹੈ। ਅਸੀਂ ਪਿਸ਼ਾਵਰ ਵਿੱਚ ਹੋਈ ਐਡੀ ਮੰਦਭਾਗੀ ਘਟਨਾ ਜਿਹਨੇ ਸੰਸਾਰ ਨੂੰ ਹਿਲਾ ਕੇ ਰੱਖ ਦਿੱਤਾ, ਇੱਕ ਸੌ ਤੀਹ ਬੱਚੇ ਮਾਰੇ ਗਏ। ਇੱਥੇ ਇੱਕ ਸੌ ਤੀਹ ਬੱਚੇ ਰੋਜ਼ punjab ਦੇ ਅੰਦਰ ਮਕਬੂਲਪੁਰੇ ਪਿੰਡ ਤੋਂ ਲੈ ਕੇ ਮਾਝਾ, ਮਾਲਵਾ, ਦੁਆਬਾ ਤੱਕ ਸਤਸੱਠ ਪਰਸੈਂਟ ਤੋਂ ਉੱਪਰ ਨਸ਼ਿਆਂ ਦਾ ਸ਼ਿਕਾਰ punjab ਦੀ ਜਵਾਨੀ ਹੋ ਚੁੱਕੀ। Why Punjab government is shucking from a C B I inquiry? ਕਿਉਂ? ਮੈਂ ਦੱਸਦਾ। ਉਹ ਇਸ ਕਰਕੇ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਜਦੋਂ ਮੰਤਰੀਆਂ ਨੂੰ ਔਰ ਵੱਡੇ ਸਰਗਨਾ ਨੂੰ ਸੱਦਾ ਆ ਜਾਵੇ, ਉਸ ਤੋਂ ਬਾਅਦ punjab ਦੀ ਹਕੂਮਤ ਦੇ ਐਡੇ ਐਡੇ ਦਿੱਗਜ ਨੇਤਾ ਇਹ ਕਹਿਣ ਕਿ ਇਹ ਤਾਂ ਵੈਸੇ ਹੀ ਬੁਲਾਇਆ ਐਨਫੋਰਸਮੈਂਟ ਡਾਇਰੈਕਟੋਰੇਟ ਨੇ, ਕੋਈ ਇਹਦੇ ਲਈ ਜ਼ਿੰਮੇਵਾਰ ਨਹੀਂ ਹੈ। ਜੋ ਰਾਜਸਥਾਨ ਤੱਕ ਪੰਜ ਸੌ ਪੰਜਾਹ ਕਿਲੋਮੀਟਰ ਬਾਰਡਰ ਦੀ ਰੱਖਿਆ ਕਰਦੀ ਹੈ, ਉਹਨਾਂ ਦੇ ਖਿਲਾਫ punjab ਦੀ ਹਕੂਮਤ ਧਰਨੇ ਦੇ ਰਹੀ ਹੈ ਔਰ ਆਪਣੇ ਗੁਨਾਹ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। punjab ਦੀ ਤਬਾਹੀ ਤੋਂ ਬਾਅਦ, ਬਾਹਠ, ਪੈਂਹਠ, ਇਕਹੱਤਰ ਕਾਰਗਿਲ ਦੀ ਜੰਗ ਤੋਂ ਬਾਅਦ, ਟੈਰਰਿਜ਼ਮ ਦੇ ਘਿਨਾਉਣੇ ਪੀਰੀਅਡ ਤੋਂ ਬਾਅਦ ਅਗਰ ਸਭ ਤੋਂ ਵੱਡਾ ਪੰਜਾਬੀਅਤ ਲਈ ਕੋਈ ਚੁਣੌਤੀ ਦਾ ਮੁੱਦਾ ਹੈ, ਉਹ ਮੁੱਦਾ ਡਰੱਗ ਮੈਨੇਸ ਹੈ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।